ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੇ ਸਮਾਜ ਸੇਵੀ ਇਨਸਾਨੀਅਤ ਸੰਸਥਾ ਡਿਸਟ੍ਰਿਕਟ ਮੋਹਾਲੀ ਤੇ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਰਲ ਕੇ। ਦੇਖੋ, ਸਾਡਾ ਕੰਮ ਹੈ ਜਿਹੜਾ ਉਹ ਹਰ ਇੱਕ ਲਈ ਇਨਸਾਨੀਅਤ ਲਈ ਖੈਰ ਮੰਗਣਾ ਹੈ। ਤੇ ਅਸੀਂ ਉਸੇ ਤਹਿਤ ਇੱਕ ਪੰਜਾਬ ਦਾ ਪੁੱਤ ਜਿਹੜਾ ਇਸ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ ਤੇ ਬੜਾ ਦੁਖੀ ਹੈ, ਰਾਤ ਦਾ ਵੀ ਮਨ ਬਹੁਤ ਦੁਖੀ ਹੈ, ਪਰ ਉਸ ਖੁਦਾ ਅੱਗੇ ਬਸ ਨਹੀਂ ਚੱਲਦਾ। ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ, ਕਿਉਂਕਿ ਜਿੱਥੇ ਦਵਾ ਕੰਮ ਨਹੀਂ ਚੱਲ ਕਰਦੀ ਉੱਥੇ ਦਵਾ ਕੰਮ ਜ਼ਰੂਰ ਕਰਦੀ ਹੈ। ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੇ ਹਾਂ ਜੀ। ਤੇ ਅਸੀਂ ਖੁਦਾ ਅੱਗੇ ਅਰਦਾਸ ਕਰਦੇ ਹਾਂ, ਪਰਿਵਾਰ ਨੂੰ ਮਿਲੇ ਹਾਂ, ਉਹਨਾਂ ਦੀ ਵਾਈਫ ਨੂੰ ਮਿਲੇ ਹਾਂ ਤੇ ਉਹ ਸਾਰੇ ਹੀ ਕਹਿ ਰਹੇ ਨੇ ਵੀ ਠੀਕ ਨੇ, ਠੀਕ ਨੇ, ਕਿਉਂਕਿ ਪੋਜ਼ਿਟਿਵਿਟੀ ਲੈ ਕੇ ਹੀ ਚੱਲ ਹੋਣਾ, ਕਿਉਂਕਿ ਨ- ਜੇ ਐਦਾਂ ਕਰਾਂਗੇ ਆਪਾਂ ਮਨ ਹੈ ਤਾਂ ਫਿਰ ਮਨ ਨੂੰ ਜੇ ਡੋਲ ਅਹ ਗੇਰਾਂਗੇ ਤੇ ਡਿ- ਡਿੱਗ ਜਾਣਾ ਹੈ। ਤੇ ਸੋ ਅਸੀਂ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ ਤੇ ਅਸੀਂ ਖੁਦਾ ਦੇ ਚਰਨਾਂ ਅੱਗੇ ਅਹ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਹਾਰਾਜ ਸਾਡੀ ਜ਼ਰੂਰ ਸੁਣੇਗਾ। ਤੇ ਬਾਕੀ ਕਿੰਨੀ ਸੰ- ਦੁਨੀਆ ਹੈ ਜਿਹੜੀ ਜਿੱਥੇ ਜਿੱਥੇ ਵਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ, ਉਹ ਸਾਰੇ ਹੀ ਖੈਰ ਮੰਗ ਰਹੇ ਨੇ ਤੇ ਅਸੀਂ ਸਾਰੇ ਉਸੇ ਤਹਿਤ ਅੱਜ ਖੈਰ।
ਹਾਲਾਂਕਿ ਦੇਖੋ ਜੀ, ਡਾਕਟਰਾਂ ਨੇ ਮੈਡੀਕਲੀ ਤਾਂ ਉਹਨਾਂ ਨੇ ਦੱਸਣਾ ਹੈਗਾ, ਪਰ ਜਦੋਂ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ, ਭੈਣ ਜੀ ਨਾਲ ਤੁਹਾਡੀ ਗੱਲ ਹੋਈ ਹੈ, ਜ- ਜਵਿੰਦਰ ਦੀ ਵਾਈਫ ਨਾਲ, ਤਾਂ ਉਦੋਂ ਉਹਨਾਂ ਦੇ ਅਹ, ਗੱਲਾਂ ਬਾਤਾਂ ਤੋਂ ਉਹਨਾਂ ਕੁਝ ਦੱਸਿਆ ਵੀ ਡਾਕਟਰ ਕੀ ਕਹਿ ਰਿਹਾ, ਕੁਝ ਥੋੜਾ ਬਹੁਤ ਇੰਪਰੂਵ, ਕੋਈ ਐਕਟੀਵਿਟੀ ਨਜ਼ਰ ਆਈ, ਕੋਈ ਦੱਸਿਆ?
ਨਹੀਂ, ਦੇਖੋ, ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਨੇ ਹੁਣ, ਥੋੜਾ ਫਰਕ ਹੈ, ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ, ਕਿਉਂਕਿ ਅਰਦਾਸ ਹੀ ਵੱਡੀ ਆਸ ਹੈ। ਤੇ ਅਰਦਾਸਾਂ ਦੇ ਜ਼ਰੀਏ ਇੱਕ ਜਿਵੇਂ ਕਹਿੰਦੇ ਨਾ ਗੁਰਬਾਣੀ ਦਾ ਪਾਵਨ ਸ਼ਬਦ ਵੀ ਹੈ, ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਹਿੰਦੇ ਮਨਜ਼ੂਰ ਕਰਤਾ ਹੈ ਖੁਦਾ ਅਰਦਾਸ ਜਬ ਦਿਲ ਸੇ ਹੋਤੀ ਹੈ, ਮੁਸ਼ਕਲ ਤਾਂ ਯਹੀ ਹੈ ਇਹ ਬੜੀ ਮੁਸ਼ਕਲ ਸੇ ਹੋਤੀ ਹੈ। ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ, ਪਰ ਇਹ ਹੈ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ, ਆਪਦੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਹੈ, ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਹਨਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ, ਖੈਰ ਕਿਸੇ ਲਈ ਮੰਗਦੇ ਨੇ। ਸੋ ਅਸੀਂ ਅੱਜ ਰੱਬ ਅੱਗੇ ਇਹੀ ਅਰਦਾਸ ਕਰਕੇ ਸਾਰੇ ਆਏ ਹਾਂ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ ਜਵੰਦਾ ਨੂੰ ਜਿਹੜਾ ਤੁ- ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ, ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿਤੇ ਭੈਣ ਦਾ ਘਰ ਵਾਲਾ ਹੈ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ, ਤੇ ਉੱਥੇ ਤੇ ਇਹਨਾਂ ਸਾਰਿਆਂ ਤੋਂ ਉੱਪਰ ਹੈ ਜਿਹੜਾ ਉਹ ਇੱਕ ਪਹਿਲਾਂ ਪੰਜਾਬ ਦਾ ਪੁੱਤ ਵੀ ਹੈ, ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ, ਸੋਹਣੇ ਗੀਤਾਂ ਰਾਹੀਂ, ਸੱਭਿਅਕ ਗੀਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ ਤੇ ਜਿੱਥੇ ਪੰਜਾਬ ਨਾਲ ਜੁੜਿਆ ਹਰ ਚੀਜ਼ ਹੈ ਜਿਹੜੀ ਉਹ ਅੱਗੇ ਆਉਂਦੀ ਹੈ।